ਸ਼ੰਭੂ ਮੋਰਚੇ ਦਾ ਅੱਜ ਪੰਜਵਾਂ ਦਿਨ ਹੈ ਔਰ ਪੰਜਵੇਂ ਦਿਨ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਕਿਸਾਨ ਇੰਤਜ਼ਾਰ ਹੁਣ ਕੱਲ ਦੀ ਬੈਠਕ ਦਾ ਕਰ ਰਹੇ ਨੇ। ਐਤਵਾਰ ਨੂੰ ਬੈਠਕ ਰੱਖੀ ਗਈ ਹੈ, 6 ਵਜੇ ਕੇਂਦਰੀ ਮੰਤਰੀਆਂ ਦੇ ਨਾਲ ਇੱਕ ਵਾਰ ਫਿਰ ਤੋਂ ਬੈਠਕ ਹੋਊਗੀ ਔਰ ਕਿਸਾਨ ਆਪਣੀਆਂ ਮੰਗਾਂ ਲੈ ਕੇ ਇੱਕ ਵਾਰ ਫਿਰ ਕੇਂਦਰ ਦੇ ਸਾਹਮਣੇ ਮੁਲਾਕਾਤ ਕਰਨਗੇ। ਔਰ ਉੱਥੇ ਹੀ ਦੂਸਰੇ ਪਾਸੇ ਤਸਵੀਰ ਤੁਹਾਨੂੰ ਸ਼ੰਭੂ ਮੋਰਚੇ ਦੀ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ। ਤਾਂ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਹਾਲਾਤ ਪਿਛਲੇ 2-3 ਦਿਨਾਂ ਦੇ ਵਿੱਚ ਵੇਖਣ ਨੂੰ ਮਿਲੇ, ਜੋ ਹਾਲਾਤ ਪਿਛਲੇ 2-3 ਦਿਨਾਂ ਦੇ ਵਿੱਚ ਬਣੇ ਹੋਏ ਸੀ, ਉਹ ਅੱਜ ਕੁਝ ਵੱਖਰੇ ਨਜ਼ਰ ਆ ਰਹੇ ਨੇ। ਹਾਲਾਂਕਿ ਇੱਕ ਪਾਸੇ ਕਿਸਾਨ ਜ਼ਰੂਰ ਖੜੇ ਹੋਏ ਨੇ, ਜਿਹੜੀ ਸੀਮਾ ਕਿਸਾਨਾਂ ਨੂੰ ਜੋ ਹੱਦ ਜਿਹੜੀ ਹੈ ਉਹ ਇਹਨਾਂ ਦੇ ਜਥੇਬੰਦੀਆਂ ਦੇ ਵੱਲੋਂ ਕਹਿ ਦਿੱਤੀ ਗਈ ਹੈ ਕਿ ਇਸ ਹੱਦ ਤੱਕ ਹੀ ਖੜੇ ਹੋਣਾ, ਉਸ ਹੱਦ ਤੱਕ ਕਿਸਾਨ ਖੜੇ ਹੋਏ ਨੇ। ਪਰ ਉਸ ਲਈ ਉੱਥੇ ਹੀ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਦੇਖੋਗੇ ਕਿਸਾਨ ਜਿਹੜੇ ਨੇ ਉਹ ਅਜੇ ਵੀ ਉਸੀ ਹੱਦ ਦੇ ਉੱਤੇ ਇੱਥੇ ਡਟੇ ਹੋਏ ਨੇ, ਖੜੇ ਹੋਏ ਨੇ। ਔਰ ਇਹਨਾਂ ਦੇ ਜੋ ਆਗੂ ਨੇ, ਜੋ ਇਹਨਾਂ ਜਥੇਬੰਦੀਆਂ ਦੇ ਆਗੂ ਨੇ, ਜੋ ਇਹਨਾਂ ਨੇ ਇਹਨਾਂ ਨੂੰ ਕਾਲ ਦਿੱਤੀ ਹੈ, ਜੋ ਇਹਨਾਂ ਨੂੰ ਗੱਲ ਕਹੀ ਹੈ ਕਿ ਇਸ ਹੱਦ ਤੋਂ ਅੱਗੇ ਨਹੀਂ ਜਾਣਾ, ਤਾਂ ਉਸੇ ਦਾ ਹੀ ਇਹ ਪਾਲਣ ਜਿਹੜਾ ਹੈ ਉਹ ਕਰ ਰਹੇ ਨੇ। ਤਾਂ ਇਸੀ ਹੱਦ ਦੇ ਉੱਤੇ ਖੜੇ ਹੋ ਕੇ ਇਸ ਵੇਲੇ ਇੰਤਜ਼ਾਰ ਜਿਹੜਾ ਹੈ ਉਹ ਅਗਲੇ ਐਲਾਨ ਦਾ ਕਰ ਰਹੇ ਨੇ। ਔਰ ਕੱਲ ਦੀ ਮੀਟਿੰਗ ਦੀ ਖਾਸ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਜਿਹੜੀ ਹੈ ਉਹ ਉਡੀਕ ਕੀਤੀ ਜਾ ਰਹੀ ਹੈ। ਕੱਲ ਦੀ ਮੀਟਿੰਗ ਕਿਹੋ ਜਿਹੀ ਰਹਿੰਦੀ ਹੈ, ਕੱਲ ਦੀ ਮੀਟਿੰਗ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਸਾਫ਼ ਹੋਣਗੀਆਂ। ਕੱਲ ਦੀ ਮੀਟਿੰਗ ਜੇ ਸਿੱਟਾ ਉਹਦੇ ਵਿੱਚੋਂ ਕੁਝ ਨਿਕਲਦਾ ਤਾਂ ਕਿਸਾਨ ਵਾਪਸ ਪਰਤ ਸਕਦੇ ਨੇ, ਪਰ ਜੇ ਕੱਲ ਦੀ ਮੀਟਿੰਗ ਦੇ ਵਿੱਚ ਜੇ ਮੀਟਿੰਗ ਬੇਸਿੱਟਾ ਰਹਿੰਦੀ ਹੈ ਤਾਂ ਉਹ ਅਗਲੀ ਰੂਪਰੇਖਾ ਤਿਆਰ ਕਰੂਗੀ ਕਿ ਕਿਸਾਨ ਦਿੱਲੀ ਜਾਂਦੇ ਨੇ ਜਾਂ ਫਿਰ ਇੱਥੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਊਗਾ। ਤਾਂ ਇੱਕ ਵਾਰ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਸ਼ੰਭੂ ਬਾਰਡਰ ਦੀ ਦੁਬਾਰਾ ਦਿਖਾ ਦਿੰਦੇ ਹਾਂ। ਹਾਲਾਂਕਿ ਪਹਿਲਾਂ ਤਾਂ ਇਹ ਜੋ ਤੁਸੀਂ ਪੈਰਾਮਿਲਟਰੀ ਫੋਰਸਿਸ ਵੇਖ ਰਹੇ ਹੋ ਜਾਂ ਆਰਮੀ ਦੇ ਜੋ ਜਵਾਨ ਦੇਖ ਰਹੇ ਹੋ, ਪੁਲਿਸ ਫੋਰਸ ਦੇਖ ਰਹੇ ਹੋ, ਤਾਂ ਇਹ ਪਹਿਲਾਂ ਹਮੇਸ਼ਾ ਐਕਸ਼ਨ ਮੋਡ ਦੇ ਵਿੱਚ ਹੀ ਰਹਿੰਦੀ ਸੀ। ਹੱਥ ਦੇ ਵਿੱਚ ਅਥਰੂ ਗੈਸ ਦੇ ਇਹਨਾਂ ਦੇ ਵੱਲੋਂ ਗੋਲੇ ਫੜੇ ਹੀ ਰਹਿੰਦੇ ਸੀ, ਦਾਗਣ ਨੂੰ ਇਹ ਤਿਆਰ ਹੀ ਰਹਿੰਦੇ ਸੀ। ਪਰ ਹੁਣ ਥੋੜਾ ਇਹ ਵੀ ਠੰਡੇ ਪੈਂਦੇ ਹੋਏ ਨਜ਼ਰ ਆਏ ਨੇ। ਇਹਨਾਂ ਦੇ ਵੱਲੋਂ ਵੀ ਹੁਣ ਜੋ ਅਥਰੂ ਗੈਸ ਦੇ ਗੋਲੇ ਨੇ ਉਹ ਇੱਥੇ ਕਿਸਾਨਾਂ ਦੇ ਉੱਤੇ ਨਹੀਂ ਦਾਗੇ ਜਾ ਰਹੇ, ਕਿਉਂਕਿ ਗੱਲਬਾਤ ਜਿਹੜੀ ਆ ਉਹ ਜਦੋਂ ਸ਼ੁਰੂ ਹੋ ਚੁੱਕੀ ਹੈ ਤਾਂ ਉਸ ਸਭ ਦੇ ਵਿਚਕਾਰ ਇਹ ਪਹਿਲਾਂ ਹੀ ਸਭ ਤੋਂ ਪਹਿਲੀ ਮੰਗ ਰੱਖੀ ਗਈ ਸੀ ਕਿ ਜਿਹੜੇ ਇਸ ਵੇਲੇ ਟੀਅਰ ਗੈਸ ਸ਼ੈਲਿੰਗ ਹੋ ਰਹੀ ਹੈ ਉਸ ਨੂੰ ਰੋਕਿਆ ਜਾਵੇ। ਤਾਂ ਉੱਥੇ ਹੀ ਇਸ ਨੂੰ ਰੋਕ ਕੇ ਹੁਣ ਆਪਸੀ ਜਿਹੜੀ ਗੱਲਬਾਤ ਹੈ ਉਹ ਖਾਸ ਤੌਰ ਦੇ ਉੱਤੇ 18 ਤਰੀਕ ਨੂੰ ਹੋਵੇਗੀ। ਤਾਂ ਇੱਥੇ ਤੁਸੀਂ ਵੇਖੋਗੇ ਇਹੀ ਉਹ ਜਵਾਨ ਨੇ, ਇੱਕ ਪਾਸੇ ਜਵਾਨ ਨੇ ਤੇ ਦੂਸਰੇ ਪਾਸੇ ਕਿਸਾਨ ਨੇ। ਤੇ ਜਵਾਨਾਂ ਤੇ ਕਿਸਾਨਾਂ ਦੇ ਵਿਚਕਾਰ ਜਦੋਂ ਪਹਿਲੇ 2-3 ਦਿਨ ਜੋ ਮਾਹੌਲ ਬਣਿਆ, ਜੋ ਤਸਵੀਰਾਂ ਬਣੀਆਂ, ਉਹ ਸਭ ਦੇ ਸਾਹਮਣੇ ਸੀ, ਸਭ ਨੇ ਦੇਖਿਆ ਕਿ ਇੱਦਾਂ ਲੱਗਦਾ ਸੀ ਕਿਸੇ ਇਹ ਜੰਗ ਦੇ ਮੈਦਾਨ ਤੋਂ ਘੱਟ ਨਾ ਹੋਵੇ। ਅੱਗੇ ਵੀ ਕੰਡਿਆਲੀ ਤਾਰ ਜਿਹੜੀ ਆ ਉਹ ਪਈ ਹੋਈ ਹੈ, ਇੱਟਾਂ ਰੋੜੇ ਤੁਹਾਨੂੰ ਸੜਕ ਦੇ ਉੱਤੇ ਪਏ ਹੋਏ ਨਜ਼ਰ ਆਉਣਗੇ। ਔਰ ਦੂਸਰੇ ਪਾਸੇ ਉੱਥੇ ਖਾਸ ਤੌਰ ਦੇ ਉੱਤੇ ਜਿਹੜੇ ਜਵਾਨ ਹੈ ਉਹ ਤੁਹਾਨੂੰ ਇਸ ਵੇਲੇ ਮੌਜੂਦ ਨਜ਼ਰ ਆਉਣਗੇ। ਤਾਂ ਜਿਵੇਂ ਕਿਸਾਨ ਪਿਛਲੇ 5 ਦਿਨਾਂ ਤੋਂ ਡਟੇ ਹੋਏ ਨੇ, ਕਿਸਾਨ ਜਿਹੜੇ ਪਿਛਲੇ 5 ਦਿਨਾਂ ਤੋਂ ਇੱਥੇ ਹੀ ਮੌਜੂਦ ਨੇ ਔਰ ਲਗਾਤਾਰ ਉਹਨਾਂ ਦੇ ਵੱਲੋਂ ਇੱਥੇ ਜੋ ਹੈ ਉਹ ਹੱਦ ਦੇ ਉੱਤੇ ਖੜ੍ਹ ਕੇ ਇਹੀ ਕਾਲ ਜਿਹੜੀ ਹੈ ਉਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਇਹੀ ਤਸਵੀਰ ਉਹਨਾਂ ਨੂੰ ਵੀ ਬਾਰ-ਬਾਰ ਦਿਖਾਈ ਜਾਂਦੀ ਹੈ ਕਿ ਜੇ ਤੁਸੀਂ ਡਟੇ ਹੋਏ ਹੋ ਤਾਂ ਅਸੀਂ ਵੀ ਡਟੇ ਹੋਏ ਹਾਂ। ਜੇ ਤੁਸੀਂ ਉੱਥੇ ਖੜ੍ਹ ਕੇ ਸਾਡੇ ਉੱਤੇ ਅੱਥਰੂ ਗੈਸ ਦੇ ਗੋਲੇ ਦਾਗ ਸਕਦੇ ਹੋ ਤਾਂ ਸਾਡੇ ਵੀ ਹੌਸਲੇ ਬੁਲੰਦ ਨੇ, ਅਸੀਂ ਵੀ ਉਸੇ ਤਰੀਕੇ ਦੇ ਨਾਲ ਬੁਲੰਦ ਹੌਸਲਿਆਂ ਦੇ ਨਾਲ ਇੱਥੇ ਖੜ੍ਹ ਕੇ, ਇੱਥੇ ਡਟ ਕੇ ਆਪਣੀ ਜਥੇਬੰਦੀਆਂ ਦੀ ਅਗਵਾਈ ਕਰਾਂਗੇ। ਤਾਂ ਲੋਕ ਵੀ ਇੱਥੇ ਖਾਸ ਤੌਰ ਦੇ ਉੱਤੇ ਪਹੁੰਚ ਰਹੇ ਨੇ, ਕੁਝ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕੁਝ ਇੱਥੇ ਕਿਸਾਨ ਵੀਰ ਨੇ, ਨੌਜਵਾਨ ਹੈ, ਨੌਜਵਾਨ ਵੀ ਜਿਹੜੇ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਜਿਵੇਂ ਤੁਸੀਂ ਦੇਖੋਗੇ ਮਾਤਾ ਜੀ ਹੁਣੀ ਵੀ ਪਹੁੰਚੇ ਨੇ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਰਾਜਪੁਰੇ ਤੋਂ।
ਰਾਜਪੁਰੇ ਤੋਂ ਆਏ ਹੋ।
ਹਾਂਜੀ।
ਅੱਜ ਪਹਿਲਾ ਦਿਨ ਆਏ, ਪਹਿਲੀ ਵਾਰ ਆਏ ਹੋ ਦੇਖਣ ਵਾਸਤੇ ਹੈ?
ਹਾਂਜੀ ਹਾਂ, ਪਹਿਲੀ ਵਾਰੀ, ਪਹਿਲੀ ਵਾਰੀ ਆਈ।
ਕੀ ਮਾਹੌਲ ਕੀ ਨਜ਼ਰ ਆਉਂਦਾ, ਲੱਗਦਾ ਇਹ ਪੰਜਾਬ ਹੀ ਹੈ
ਨਹੀਂ ਜੀ ਨਹੀਂ।
ਇਹ ਕੋਈ ਬਾਰਡਰ ਦਾ ਤੁਹਾਨੂੰ ਲੱਗਦਾ ਕਿ ਮਾਹੌਲ ਬਾਰਡਰ ਦਾ ਹੈ ਇੱਥੇ ਜਿਵੇਂ ਜੰਗ ਛਿੜੀ ਹੋਵੇ?
ਇਹ ਤਾਂ ਜੰਗ ਵਰਗਾ ਮਾਹੌਲ ਬਣਿਆ ਪਿਆ ਜੀ। ਹਾਂਜੀ, ਬਹੁਤ ਖਰਾਬ ਮਾਹੌਲ ਕਰਤਾ ਮੋਦੀ ਨੇ।
ਤੇ ਬਾਪੂ ਕਿਵੇਂ ਤਕੜੇ ਹੋ, ਜਾਓਗੇ ਦਿੱਲੀ ਜਾਣਾ ਕਿ ਉਰੇ ਜੇ ਇੰਤਜ਼ਾਰ ਕਰਨਾ ਹੈ?
ਜਿੱਦਾਂ ਜਿਹੇ ਪਾਰਟੀ ਆਖੂ, ਜਥੇਬੰਦੀ ਉੱਦਾਂ ਹੀ। ਜੇ ਆਖੂ ਦਿੱਲੀ ਜਾਣਾ, ਦਿੱਲੀ ਚਲੇ ਜਾਂਗੇ। ਜੇ ਉਹ ਇੱਥੋਂ ਇਹ ਫੈਸਲਾ ਹੋ ਜੇ ਤੇ ਇੱਥੋਂ ਮੁੜ ਜਾਂਗੇ।
ਇਹ ਬਾਰ-ਬਾਰ ਅੱਥਰੂ ਗੈਸ ਦੇ ਗੋਲੇ ਦਾਗ ਦਿੰਦੇ ਨੇ।
ਇਹ ਨਹੀਂ, ਉਹ ਤੇ ਵੇਖੋ ਪੱਕੀਆਂ ਗੋਲੀਆਂ ਮਾਰਦੇ ਰਹੇ। ਤੁਸੀਂ ਵੇਖੋ ਵੀ ਇੱਥੇ ਹੁਣ ਨਹੀਂ ਖਲੋਤਾ ਜਾਂਦੇ ਆ, ਤੇ ਗਾੜੀ ਵੇਖ ਲਓ ਵੀ ਇੱਧਰ ਦਾ ਲਾ ਲਓ ਹਿਸਾਬ ਵੀ ਇਹ ਵੇਖੋ ਕੀ ਬਣਿਆ ਵਾ, ਕੀ ਕੀ ਕਹਿੰਦਾ। ਇੱਦਾਂ ਰੋਡਾਂ 'ਚ ਥੋੜ੍ਹੇ ਇੱਦਾਂ ਕੰਮ ਹੁੰਦੀ, ਸਰਕਾਰ ਇੱਦਾਂ ਥੋੜ੍ਹੀ ਕਰਦੀ ਆ ਬਸ।
ਤਾਂ ਬਿਲਕੁਲ ਆ ਕਿਸਾਨ ਇਸ ਵੇਲੇ ਜੋ ਇੱਥੇ ਖੜੇ ਹੋਏ ਨੇ ਇਹੀ ਗੱਲ ਕਹਿ ਰਹੇ ਨੇ ਕਿ ਹਾਲਾਤ ਅਜੇ ਵੀ ਇੱਥੇ ਖੜਨ ਜੋਗੇ ਨਹੀਂ, ਇੱਥੇ ਘੇਰ ਚੜ੍ਹਦੀ ਹੈ। ਜੋ ਟੀਅਰ ਗੈਸ ਮਾਰੇ ਨੇ, ਜੋ ਅੱਥਰੂ ਗੈਸ ਦੇ ਗੋਲੇ ਦਾਗੇ ਨੇ, ਉਸ ਦੀ ਘੇਰ ਅਜੇ ਵੀ ਚੜ੍ਹ ਰਹੀ ਹੈ, ਉਹ ਅਜੇ ਵੀ ਮਹਿਸੂਸ ਹੋ ਰਿਹਾ। ਕੀ ਕਹਿਣਾ ਚਾਹੋਗੇ ਤੁਸੀਂ?
ਸਾਡੀ ਕਿਸਾਨ ਵੀਰਾਂ ਦੀ ਇਹ ਮੰਗ ਹੈ ਜੀ, ਅਸੀਂ ਸ਼ਾਂਤਮਈ ਨਾਲ ਦਿੱਲੀ ਜਾਵਾਂਗੇ, ਕੋਈ ਨੁਕਸਾਨ ਨਹੀਂ ਕਰਦੇ। ਬਾਕੀ ਸਾਡੀ ਫਸਲਾਂ ਦੇ ਸਰਕਾਰੀ ਰੇਟ ਦੇਣ, MSP ਦੇਣ ਤੇ ਕਣਕ ਦਾ, ਝੋਨੇ ਇਹਦਾ ਸਾਰਾ, ਜੀਰੀ ਦਾ, ਇੱਖ ਦਾ ਤੇ ਨਰਮੇ ਦਾ, ਕਪਾਹ ਦਾ, ਮੂੰਗਫਲੀ ਦਾ।
ਉਹਨਾਂ ਦੇ ਉੱਤੇ ਧਿਆਨ ਰੱਖਿਆ ਜਾਵੇ। ਤਾਂ ਬਿਲਕੁਲ ਕਿਸਾਨ ਡਟੇ ਹੋਏ ਨੇ ਔਰ ਉਡੀਕ ਹੈ ਹੁਣ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਨਿਕਲਦਾ। ਕੈਮਰਾ ਬੈਠਕ ਦਾ ਕਰ ਰਹੇ ਨੇ, ਐਤਵਾਰ ਨੂੰ ਬੈਠਕ ਰੱਖੀ ਗਈ ਹੈ 6 ਵਜੇ ਕੇਂਦਰੀ ਮੰਤਰੀਆਂ ਦੇ ਨਾਲ ਇੱਕ ਵਾਰ ਫਿਰ ਤੋਂ ਬੈਠਕ ਹੋਊਗੀ ਔਰ ਕਿਸਾਨ ਆਪਣੀਆਂ ਮੰਗਾਂ ਲੈ ਕੇ ਇੱਕ ਵਾਰ ਫਿਰ ਕੇਂਦਰ ਦੇ ਸਾਹਮਣੇ ਮੁਲਾਕਾਤ ਕਰਨਗੇ। ਔਰ ਉੱਥੇ ਹੀ ਦੂਸਰੇ ਪਾਸੇ ਤਸਵੀਰ ਤੁਹਾਨੂੰ ਸ਼ੰਭੂ ਮੋਰਚੇ ਦੀ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ। ਤਾਂ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਹਾਲਾਤ ਪਿਛਲੇ 2-3 ਦਿਨਾਂ ਦੇ ਵਿੱਚ ਵੇਖਣ ਨੂੰ ਮਿਲੇ, ਜੋ ਹਾਲਾਤ ਪਿਛਲੇ 2-3 ਦਿਨਾਂ ਦੇ ਵਿੱਚ ਬਣੇ ਹੋਏ ਸੀ, ਉਹ ਅੱਜ ਕੁਝ ਵੱਖਰੇ ਨਜ਼ਰ ਆ ਰਹੇ ਨੇ। ਹਾਲਾਂਕਿ ਇੱਕ ਪਾਸੇ ਕਿਸਾਨ ਜ਼ਰੂਰ ਖੜੇ ਹੋਏ ਨੇ, ਜਿਹੜੀ ਸੀਮਾ ਕਿਸਾਨਾਂ ਨੂੰ ਜੋ ਹੱਦ ਜਿਹੜੀ ਹੈ ਉਹ ਇਹਨਾਂ ਦੇ ਜਥੇਬੰਦੀਆਂ ਦੇ ਵੱਲੋਂ ਕਹਿ ਦਿੱਤੀ ਗਈ ਹੈ ਕਿ ਇਸ ਹੱਦ ਤੱਕ ਹੀ ਖੜੇ ਹੋਣਾ ਹੈ, ਉਸ ਹੱਦ ਤੱਕ ਕਿਸਾਨ ਖੜੇ ਹੋਏ ਨੇ। ਪਰ ਉਸ ਲਈ ਉੱਥੇ ਹੀ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਦੇਖੋਗੇ ਕਿਸਾਨ ਜਿਹੜੇ ਨੇ ਉਹ ਅਜੇ ਵੀ ਉਸੀ ਹੱਦ ਦੇ ਉੱਤੇ ਇੱਥੇ ਡਟੇ ਹੋਏ ਨੇ, ਖੜੇ ਹੋਏ ਨੇ। ਔਰ ਇਹਨਾਂ ਦੇ ਜੋ ਆਗੂ ਨੇ, ਜੋ ਇਹਨਾਂ ਜਥੇਬੰਦੀਆਂ ਦੇ ਆਗੂ ਨੇ, ਜੋ ਇਹਨਾਂ ਨੇ ਇਹਨਾਂ ਨੂੰ ਕਾਲ ਦਿੱਤੀ ਹੈ, ਜੋ ਇਹਨਾਂ ਨੂੰ ਗੱਲ ਕਹੀ ਹੈ ਕਿ ਇਸ ਹੱਦ ਤੋਂ ਅੱਗੇ ਨਹੀਂ ਜਾਣਾ, ਤਾਂ ਉਸੇ ਦਾ ਹੀ ਇਹ ਪਾਲਣ ਜਿਹੜਾ ਹੈ ਉਹ ਕਰ ਰਹੇ ਨੇ। ਤਾਂ ਇਸੀ ਹੱਦ ਦੇ ਉੱਤੇ ਖੜੇ ਹੋ ਕੇ ਇਸ ਵੇਲੇ ਇੰਤਜ਼ਾਰ ਜਿਹੜਾ ਹੈ ਉਹ ਅਗਲੇ ਐਲਾਨ ਦਾ ਕਰ ਰਹੇ ਨੇ ਔਰ ਕੱਲ ਦੀ ਮੀਟਿੰਗ ਦੀ ਖਾਸ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਜਿਹੜੀ ਹੈ ਉਹ ਉਡੀਕ ਕੀਤੀ ਜਾ ਰਹੀ ਹੈ। ਕੱਲ ਦੀ ਮੀਟਿੰਗ ਕਿਹੋ ਜਿਹੀ ਰਹਿੰਦੀ ਹੈ, ਕੱਲ ਦੀ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਫ਼ ਹੋਣਗੀਆਂ। ਕੱਲ ਦੀ ਮੀਟਿੰਗ ਜੇ ਸਿੱਟਾ ਉਹਦੇ ਵਿੱਚੋਂ ਕੁਝ ਨਿਕਲਦਾ ਤਾਂ ਕਿਸਾਨ ਵਾਪਸ ਪਰਤ ਸਕਦੇ ਨੇ, ਪਰ ਜੇ ਕੱਲ ਦੀ ਮੀਟਿੰਗ ਦੇ ਵਿੱਚ ਜੇ ਮੀਟਿੰਗ ਬੇਸਿੱਟਾ ਰਹਿੰਦੀ ਹੈ ਤਾਂ ਉਹ ਅਗਲੀ ਰੂਪਰੇਖਾ ਤਿਆਰ ਕਰੂਗੀ ਕਿ ਕਿਸਾਨ ਦਿੱਲੀ ਜਾਂਦੇ ਨੇ ਜਾਂ ਫਿਰ ਇੱਥੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਊਗਾ। ਤਾਂ ਇੱਕ ਵਾਰ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਸ਼ੰਭੂ ਬਾਰਡਰ ਦੀ ਦੁਬਾਰਾ ਦਿਖਾ ਦਿੰਦੇ ਹਾਂ। ਹਾਲਾਂਕਿ ਪਹਿਲਾਂ ਤਾਂ ਇਹ ਜੋ ਤੁਸੀਂ ਪੈਰਾਮਿਲਟਰੀ ਫੋਰਸਿਸ ਵੇਖ ਰਹੇ ਹੋ ਜਾਂ ਆਰਮੀ ਦੇ ਜੋ ਜਵਾਨ ਦੇਖ ਰਹੇ ਹੋ, ਪੁਲਿਸ ਫੋਰਸ ਦੇਖ ਰਹੇ ਹੋ, ਤਾਂ ਇਹ ਪਹਿਲਾਂ ਹਮੇਸ਼ਾ ਐਕਸ਼ਨ ਮੋਡ ਦੇ ਵਿੱਚ ਹੀ ਰਹਿੰਦੀ ਸੀ। ਹੱਥ ਦੇ ਵਿੱਚ ਅਥਰੂ ਗੈਸ ਦੇ ਇਹਨਾਂ ਦੇ ਵੱਲੋਂ ਗੋਲੇ ਫੜੇ ਹੀ ਰਹਿੰਦੇ ਸੀ, ਦਾਗਣ ਨੂੰ ਇਹ ਤਿਆਰ ਹੀ ਰਹਿੰਦੇ ਸੀ। ਪਰ ਹੁਣ ਥੋੜਾ ਇਹ ਵੀ ਠੰਡੇ ਪੈਂਦੇ ਹੋਏ ਨਜ਼ਰ ਆਏ ਨੇ। ਇਹਨਾਂ ਦੇ ਵੱਲੋਂ ਵੀ ਹੁਣ ਜੋ ਅਥਰੂ ਗੈਸ ਦੇ ਗੋਲੇ ਨੇ ਉਹ ਇੱਥੇ ਕਿਸਾਨਾਂ ਦੇ ਉੱਤੇ ਨਹੀਂ ਦਾਗੇ ਜਾ ਰਹੇ, ਕਿਉਂਕਿ ਗੱਲਬਾਤ ਜਿਹੜੀ ਹੈ ਉਹ ਜਦੋਂ ਸ਼ੁਰੂ ਹੋ ਚੁੱਕੀ ਹੈ ਤਾਂ ਉਸ ਸਭ ਦੇ ਵਿਚਕਾਰ ਇਹ ਪਹਿਲਾਂ ਹੀ ਸਭ ਤੋਂ ਪਹਿਲੀ ਮੰਗ ਰੱਖੀ ਗਈ ਸੀ ਕਿ ਜਿਹੜੇ ਇਸ ਵੇਲੇ ਟੀਅਰ ਗੈਸ ਸ਼ੈਲਿੰਗ ਹੋ ਰਹੀ ਹੈ ਉਸ ਨੂੰ ਰੋਕਿਆ ਜਾਵੇ। ਤਾਂ ਉੱਥੇ ਹੀ ਇਸ ਨੂੰ ਰੋਕ ਕੇ ਹੁਣ ਆਪਸੀ ਜਿਹੜੀ ਗੱਲਬਾਤ ਹੈ ਉਹ ਖਾਸ ਤੌਰ ਦੇ ਉੱਤੇ 18 ਤਰੀਕ ਨੂੰ ਹੋਵੇਗੀ। ਤਾਂ ਇੱਥੇ ਤੁਸੀਂ ਵੇਖੋਗੇ ਇਹੀ ਉਹ ਜਵਾਨ ਨੇ, ਇੱਕ ਪਾਸੇ ਜਵਾਨ ਨੇ ਤੇ ਦੂਸਰੇ ਪਾਸੇ ਕਿਸਾਨ ਨੇ, ਤੇ ਜਵਾਨਾਂ ਤੇ ਕਿਸਾਨਾਂ ਦੇ ਵਿਚਕਾਰ ਜਦੋਂ ਪਹਿਲੇ 2-3 ਦਿਨ ਜੋ ਮਾਹੌਲ ਬਣਿਆ, ਜੋ ਤਸਵੀਰਾਂ ਬਣੀਆਂ, ਉਹ ਸਭ ਦੇ ਸਾਹਮਣੇ ਸੀ, ਸਭ ਨੇ ਦੇਖਿਆ ਕਿ ਇੱਦਾਂ ਲੱਗਦਾ ਸੀ ਕਿਸੇ ਇਹ ਜੰਗ ਦੇ ਮੈਦਾਨ ਤੋਂ ਘੱਟ ਨਾ ਹੋਵੇ। ਅੱਗੇ ਵੀ ਕੰਡਿਆਲੀ ਤਾਰ ਜਿਹੜੀ ਆ ਉਹ ਪਈ ਹੋਈ ਹੈ, ਇੱਟਾਂ ਰੋੜੇ ਤੁਹਾਨੂੰ ਸੜਕ ਦੇ ਉੱਤੇ ਪਏ ਹੋਏ ਨਜ਼ਰ ਆਉਣਗੇ ਔਰ ਦੂਸਰੇ ਪਾਸੇ ਉੱਥੇ ਖਾਸ ਤੌਰ ਦੇ ਉੱਤੇ ਜਿਹੜੇ ਜਵਾਨ ਹੈ ਉਹ ਤੁਹਾਨੂੰ ਇਸ ਵੇਲੇ ਮੌਜੂਦ ਨਜ਼ਰ ਆਉਣਗੇ। ਤਾਂ ਜਿਵੇਂ ਕਿਸਾਨ ਪਿਛਲੇ 5 ਦਿਨਾਂ ਤੋਂ ਡਟੇ ਹੋਏ ਨੇ, ਕਿਸਾਨ ਜਿਹੜੇ ਪਿਛਲੇ 5 ਦਿਨਾਂ ਤੋਂ ਇੱਥੇ ਹੀ ਮੌਜੂਦ ਨੇ ਔਰ ਲਗਾਤਾਰ ਉਹਨਾਂ ਦੇ ਵੱਲੋਂ ਇੱਥੇ ਜੋ ਹੈ ਉਹ ਹੱਦ ਦੇ ਉੱਤੇ ਖੜ ਕੇ ਇਹੀ ਕਾਲ ਜਿਹੜੀ ਹੈ ਉਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਇਹੀ ਤਸਵੀਰ ਉਹਨਾਂ ਨੂੰ ਵੀ ਬਾਰ-ਬਾਰ ਦਿਖਾਈ ਜਾਂਦੀ ਹੈ ਕਿ ਜੇ ਤੁਸੀਂ ਡਟੇ ਹੋਏ ਹੋ ਤਾਂ ਅਸੀਂ ਵੀ ਡਟੇ ਹੋਏ ਹਾਂ, ਜੇ ਤੁਸੀਂ ਉੱਥੇ ਖੜ ਕੇ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਸਕਦੇ ਹੋ ਤਾਂ ਸਾਡੇ ਵੀ ਹੌਸਲੇ।